ਸਤਿ ਸ਼੍ਰੀ ਅਕਾਲ ਹੈਗੀ ਬਾਈ, ਸਤਿ ਸ਼੍ਰੀ ਅਕਾਲ ਹੈਗੀ।
Baba ji, ਅਸੀਂ ਏਦਾਂ ਪੁੱਛਣਾ ਸੀ, ਸਾਡੇ ਬੈਂਡ ਨਹੀਂ ਆਉਂਦੇ।
ਬੈਂਡ ਦਵਾ ਦਾਂਗੇ ਬੱਚਾ, ਕਿੰਨੇ ਚਾਹੀਦੇ ਨੇ?
Baba ji, ਘੱਟੋ ਘੱਟ 7-8 ਤਾਂ ਹੋਣ।
7-8 ਦੇ ਦਾਂਗੇ ਬੈਂਡ। ਕਿਹੇ ਜੀ ਕਿਹੜੀ ਕੰਪਨੀ ਦੇ ਚਾਹੀਦੇ ਨੇ ਬੱਚਾ?
ਆਸਟ੍ਰੇਲੀਆ ਜਾਣਾ ਮੈਨੇ।
ਆਸਟ੍ਰੇਲੀਆ ਭੇਜ ਦਾਂਗੇ, ਬਾਬਿਆਂ ਦਾ ਘਰ ਦਾ ਜਹਾਜ਼ ਆ।
ਕਰੋ ਕਿਰਪਾ Baba ji ਫਿਰ।
ਪੈਸੇ ਲੱਗਦੇ ਆ ਬੱਚਾ, ਅੱਜ ਕੱਲ ਤੈਨੂੰ ਪਤਾ ਜ਼ਮਾਨਾ ਕਿਹੜਾ ਹੈ ਚੱਲਦਾ, ਪੈਸੇ ਬਿਨਾਂ ਕੁਛ ਨਹੀਂ ਬਣਦਾ। ਬਾਹਰ ਜਾਣ ਲੱਗ
ਕਿੰਨੀ ਭੇਟ ਆ Baba ji ਆਪਣੀ?
ਗੱਲ ਤੁਹਾਨੂੰ ਦੱਸਦੇ ਆ ਤੁਹਾਨੂੰ ਵੀ, ਬਾਹਰ ਜਾਣ ਲੱਗੇ 20 ਲੱਖ ਲਾਉਂਗੇ ਨਾ।
ਹਾਂਜੀ।
ਹੁਣ ਭਾਵੇਂ ਤੁਸੀਂ 40 ਚੱਕੀ ਫਿਰੋ, ਤੁਹਾਡਾ ਵੀਜ਼ਾ ਤਾਂ ਨਹੀਂ ਲੱਗਦਾ।
ਨਾ ਜੀ।
ਨਹੀਂ ਲੱਗਦਾ ਨਾ?
ਨਾ ਜੀ।
ਫਿਰ ਲਵਾ ਦਈਏ
ਹਾਂਜੀ।
ਵੀਜ਼ਾ ਤੁਹਾਡਾ, ਲਵਾ ਦਿੰਦੇ ਆ ਤੁਹਾਨੂੰ। ਘੱਟੋ ਘੱਟ ਪਹਿਲੀ ਫੀਸ ਆਪਣੀ 20,000 ਰੁਪਈਆ।
ਇੰਨੇ ਪੈਸੇ Baba ji ਅਸੀਂ ਕਿਵੇਂ ਦੇਵਾਂਗੇ?
20 ਲੱਖ, 20 ਲੱਖ ਜ਼ਿਆਦੇ ਹੁੰਦਾ ਬੱਚਾ ਕਿ 20,000 ਜ਼ਿਆਦੇ ਹੁੰਦਾ?
Baba ji, ਫੇਰ ਵੀ ਥੋੜੇ ਬਹੁਤ ਤਾਂ ਘੱਟ ਕਰੋ।
ਕੰਮ ਕਰਾਵਾਂਗੇ ਫਿਰ, ਜੇ ਇੰਨੇ ਘੱਟ ਲਾਉਣੇ ਆ ਫਿਰ ਤੂੰ ਵਗ ਜਾ, ਜੇ ਜਾ ਸਕਦੇ ਫਿਰ ਵਗ ਜਾ। ਹੁਣ ਵੀਜ਼ਾ ਜਦੋਂ ਲੱਗਦਾ ਨਹੀਂ, ਬਾਬਿਆਂ ਨੂੰ ਤਪੱਸਿਆ ਕਰਨੀ ਪੈਂਦੀ ਹੈ।
ਉਹ ਤਾਂ ਠੀਕ ਹੈ Baba ji.
ਬੜੇ ਕੰਮ ਕਰ, ਕੰਮ ਕਰਾਂਗੇ ਫਿਰ ਬਾਬਿਆਂ ਨੂੰ ਬਾਹਰ ਸੱਦੇਂਗੀ?
ਹਾਂਜੀ Baba ji, ਜ਼ਰੂਰ ਸੱਦਾਂਗੇ।
ਫੇਰ ਕੌਣ ਸੱਦਦਾ, ਫੇਰ ਤਾਂ ਅਗਲਾ ਫੋਨ ਬੰਦ ਕਰ ਲੈਂਦਾ ਬੱਚਾ। Baba ਤਿੱਤਰਨਾਥ ਬੋਲਦਾ ਮੈਂ।
ਉਹ ਤਾਂ Baba ji ਹੋਰ ਹੀ ਹੋਣੇ ਫਿਰ।
ਨੰਬਰ ਕਿੱਥੋਂ ਲਿੱਤਾ ਸੀ Baba ji?
ਉਹ ਤਾਂ Baba ji ਤੁਹਾਡੀ ਚੇਲੀ ਹੈ ਇੱਕ, ਪਹਿਲਾਂ ਆਉਂਦੀ ਹੁੰਦੀ ਹੈ, ਤੁਸੀਂ ਵੀਜ਼ਾ ਲਵਾਇਆ ਸੀ ਉਹਦਾ।
ਉਹਦਾ ਵੀਜ਼ਾ ਲਵਾ ਕੇ ਭੇਜਿਆ ਸੀ ਅਸੀਂ ਨੇ ਬਾਹਰ, ਦੇਖ ਲਾ ਫਿਰ ਅੱਜ ਉਹ ਕਰੋੜਪਤੀ ਬਣਾਤਾ ਉਹਨੂੰ।
ਹਾਂਜੀ, ਤਾਂ ਹੀ ਤਾਂ Baba ji ਤੁਹਾਡੇ ਕੋਲ ਆਏ ਆ।
ਕਰੋੜਪਤੀ। ਬਾਬਿਆਂ ਦੀ ਫੋਟੋ ਲੱਗੀ ਹੋਈ ਆ ਉਹਦੇ ਕਮਰੇ 'ਚ, ਦੇਖੀ ਆ ਤੂੰ?
ਨਾ ਜੀ, ਮੈਂ ਨੀ ਦੇਖੀ।
ਬਾਬਿਆਂ ਦੀ ਫੋਟੋ ਦੇ ਅੱਗੇ ਧੂਪ ਲਾਉਂਦੀ ਆ ਰੋਜ਼।
ਅੱਛਾ ਜੀ।
ਹਾਂ, ਇਸ ਕਰਕੇ ਪੈਸੇ ਕਰਨੇ ਪੈਣਗੇ, ਪੈਸੇ ਦਾ ਹੀਲਾ ਕਰਕੇ ਬਾਬਿਆਂ ਨਾਲ ਗੱਲ ਕਰਿਓ।
ਠੀਕ ਹੈ ਜੀ।
ਬਾਬੇ ਤੁਹਾਡਾ ਭਲਾ ਮੰਗਦੇ ਨੇ।
ਠੀਕ ਹੈ ਜੀ।
ਬਹੁਤ ਬੰਦਿਆਂ ਦਾ ਲਵਾਤਾ ਮੈਂ ਵੀਜ਼ਾ।
ਠੀਕ ਹੈ ਜੀ, ਠੀਕ ਆ।
ਹਾਂ, ਹੁਣ ਤੇਰਾ ਵੀ ਲਵਾ ਦੂੰ, ਪੈਸੇ ਦਾ ਹੀਲਾ ਕਰ ਤੇ ਮੈਨੂੰ ਫੋਨ ਕਰੀ ਬਾਅਦ ਚ।
ਠੀਕ ਹੈ ਜੀ।
ਹਾਂ, ਫੇਰ ਦੱਸੀ ਕੀ ਗੱਲ ਬਣਦੀ ਹੈ ਵੀ ਪੈਸੇ ਦਾ ਹੀਲਾ ਹੁੰਦਾ ਜਾਂ ਹੁੰਦਾ ਨਹੀਂ।
ਠੀਕ ਹੈ ਜੀ।
ਹਾਂ, Baba ਤਿੱਤਰਨਾਥ ਦੀ ਜੈ ਬੋਲਦੇ।
Baba ਤੇਰੀ ਜੈ ਹੋਵੇ।
ਤਿੱਤਰਨਾਥ ਦੀ ਜੈ।
Baba ਤਿੱਤਰਨਾਥ ਦੀ ਜੈ।
ਹਾਂ, ਬਸ ਇੰਨਾ ਕੁ ਚਲੋ ਪੈਸੇ ਇਕੱਠੇ ਕਰਕੇ ਬਾਬਿਆਂ ਨੂੰ ਗੂਗਲ ਪੇ ਹੀ ਕਰਦੀ ਇਹੀ ਨੰਬਰ ਤੇ।
ਠੀਕ ਹੈ ਜੀ।
ਠੀਕ ਆ, ਠੀਕ ਆ।